ਬਾਕੀ ਜੋ ਅੱਖ 'ਚ ਬਚਿਆ ਸੀ ਉਹਨੂੰ ਵਿੱਚੋਂ ਪਹਿਲਾ, ਦੂਜਾ ਤੇ ਤੀਜਾ ਸਥਾਨ ਪ੍ਰਾਪਤ।
ਰੈਡੀ।
ਲਓ ਜੀ, ਰੈਫਰੀ ਦੀ ਸੀਟੀ ਵੱਜ ਗਈ ਹੈ। ਸ਼ੁਰੂਆਤ ਹੋ ਚੁੱਕੀ ਹੈ।
ਮਣ ਨੀਚੇ ਪੈਰੀ ਜੁੱਤੀ ਬਣ ਗਈ, ਦੇਖੋ ਚੀਜ਼ ਕਸੂਤੀ। ਯਾ ਗੱਜ ਬਣ ਪਾਣੀ ਨੇ ਚਾਲੀ, ਯਾ ਗੱਜ ਬਣ ਪਾਣੀ ਨੇ ਚਾਲੀ, ਯਾ ਗੱਜ ਬਣ ਪਾਣੀ ਨੇ ਚਾਲੀ, ਯਾ ਗੱਜ ਬਣ ਪਾਣੀ ਨੇ ਚਾਲੀ।
ਇਹ ਪੰਜ ਚਾਰ ਜਣੇ ਚਾਹੀਦੇ, ਰੱਖੋ ਜਾ। ਉਹ ਕੈਮਰੇ ਔਨ ਕਰ ਲਓ, ਵੀਡੀਓ ਬਣ ਜੂਗੀ ਨਾਲ। ਠੀਕ ਹੈ ਜੀ, ਕੈਮਰੇ ਔਨ ਕਰ ਲਓ। ਥੱਲੇ ਹੱਥ, ਹੱਥ ਥੱਲੇ ਕਰ ਲਓ ਬੇਟਾ।
ਮੈਂ ਬੇਨਤੀ ਕਰਦਾ ਕਿ ਫਿਨਿਸ਼ਿੰਗ ਲਾਈਨ ਤੇ। ਲਓ ਜੀ, ਰੇਸ ਸ਼ੁਰੂ ਹੋ ਚੁੱਕੀ ਹੈ।
ਜਿਹਾ ਪਾ ਲਿਆ ਬਾਬਾ ਜਾਣੀਆਂ ਨੀ, ਦੂਜੀ ਨੇ ਗੁੱਸੇ 'ਚ ਹੱਥ
ਲਓ ਜੀ, ਇਹਦੇ ਨਾਲ ਹੀ ਮੁਕਾਬਲਾ ਸ਼ੁਰੂ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਸਰ ਪ੍ਰੋਫੈਸਰ ਰਮਿੰਦਰ ਸਿੰਘ, ਪ੍ਰੋਫੈਸਰ ਤੇ ਮੁਖੀ ਐਜੂਕੇਸ਼ਨ ਵਿਭਾਗ, ਪੰਜਾਬੀ ਯੂਨੀਵਰਸਿਟੀ ਰਿਜਨਲ ਸੈਂਟਰ ਬਠਿੰਡਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਹੈਗੀ ਹੈ, ਮਾਲਵਾ ਖੇਤਰ ਦੀ ਜਿਹੜੀ ਮੁੱਖ ਯੂਨੀਵਰਸਿਟੀ ਹੈ, ਇਹਦੇ ਚਾਰ ਰੀਜਨਲ ਸੈਂਟਰ ਨੇ, ਤਾਂ ਕਾਫੀ ਸਾਰੇ ਕਾਲਜਸ ਨੇ, ਕਾਫੀ ਸਾਰੇ ਨੇਬਰਹੁੱਡ ਕੈਂਪਸਸ ਨੇ। ਬਠਿੰਡਾ ਵਿਖੇ ਇਹਦਾ ਇੱਕ ਮੁੱਖ ਰੀਜਨਲ ਸੈਂਟਰ ਹੈ। ਤਾਂ ਜਿਹੜਾ ਮੁੱਖ ਰੀਜਨਲ ਸੈਂਟਰ ਹੈ, ਇਹਦੇ ਤਿੰਨ ਵਿਭਾਗ ਨੇ, ਤਿੰਨ ਵਿਭਾਗ ਨੇ ਔਰ ਇਹਨਾਂ ਤਿੰਨਾਂ ਵਿੱਚੋਂ ਐਜੂਕੇਸ਼ਨ ਵਿਭਾਗ ਮੁੱਖ ਵਿਭਾਗ ਹੈ ਇਹਦਾ, ਇੱਕ ਪੀਜੀ ਸਟੱਡੀ ਵਿਭਾਗ ਹੈ, ਇੱਕ ਲਾਅ ਵਿਭਾਗ ਹੈ। ਔਰ ਐਜੂਕੇਸ਼ਨ ਵਿਭਾਗ ਦੀ ਅੱਜ ਜਿਹੜੀ ਹੈ ਇਹ ਸਾਡੀ ਅਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ। ਅਸੀਂ ਹਰ ਸਾਲ ਇਹਨਾਂ ਦਿਨਾਂ 'ਚ ਜਿਹੜਾ ਅਥਲੈਟਿਕ ਮੀਟ ਦਾ ਆਯੋਜਨ ਕਰਦੇ ਹਾਂ। 2001-2 ਤੋਂ ਸਾਡਾ ਇਹ ਵਿਭਾਗ ਜਿਹੜਾ ਸੀਗਾ ਖੋਲ੍ਹਿਆ ਗਿਆ ਸੀਗਾ ਤੇ ਲਗਾਤਾਰ ਜਦੋਂ ਕਲਾਸਾਂ ਲੱਗਦੀਆਂ, ਬੱਚੇ ਜਿਹੜੇ ਹੈਗੇ ਆ ਉਹ ਗਿਆਨ ਪ੍ਰਾਪਤ ਕਰਦੇ ਆ ਤੇ ਉਹ ਇੱਕ ਰੂਟੀਨ ਬਣ ਜਾਂਦਾ, ਮੋਨੋਟੋਨਸ ਬਣ ਜਾਂਦਾ, ਫਿਰ ਉਹ ਅੱਕ ਥੱਕ ਜਾਂਦੇ ਆ। ਤੇ ਸਾਰੇ ਸਾਲ ਦੌਰਾਨ ਅਸੀਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਫੰਕਸ਼ਨ ਕਰਦੇ ਰਹਿੰਦੇ ਆ। ਇਹ ਸਾਡਾ ਪ੍ਰਮੁੱਖ ਫੰਕਸ਼ਨ ਇਸ ਕਰਕੇ ਹੁੰਦਾ ਹੈ ਕਿ ਵਿਦਿਆਰਥੀ ਜਿਹੜੇ ਆ, ਇਹਨਾਂ ਨੇ ਸੈਕੰਡਰੀ ਅਧਿਆਪਕ ਬਣਨਾ ਹੈ, ਜਿਹੜੇ ਸਾਡੇ ਕੋਲ ਬੀਐਡ ਕੋਰਸ ਕਰਦੇ ਨੇ। ਇਹਨਾਂ ਨੇ ਸਕੂਲਾਂ ਦੇ ਵਿੱਚ ਜਾ ਕੇ, ਸੈਕੰਡਰੀ ਸਕੂਲ ਦੇ ਵਿੱਚ ਜਿਹੜੀਆਂ ਖੇਡਾਂ ਨੇ ਉਹਨਾਂ ਦਾ ਆਯੋਜਨ ਕਰਨਾ ਹੈ। ਜਿੱਥੇ ਇਹ ਖੁਦ ਖੇਡਾਂ 'ਚ ਭਾਗ ਲੈਂਦੇ ਆ, ਆਪਣੀ ਸਪੋਰਟਸਮੈਨਸ਼ਿਪ ਜਿਹੜੀ ਹੈ ਉਹਨੂੰ ਸਿੱਖਦੇ ਆ, ਉੱਥੇ ਇਹ ਇੱਕ ਚੰਗੇ ਆਰਗੇਨਾਈਜ਼ਰ ਬਣਨ ਦੀ ਜਿਹੜੀ ਹੈ ਟ੍ਰੇਨਿੰਗ ਵੀ ਲੈਂਦੇ ਆ, ਕਿਉਂਕਿ ਇਹਨਾਂ ਨੇ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਵੱਖ-ਵੱਖ ਕਲਾਸਾਂ ਦੇ ਬੱਚੇ ਨੇ, ਉਹਨਾਂ ਲਈ ਖੇਡਾਂ ਦਾ ਆਯੋਜਨ ਕਰਨਾ। ਸੋ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਬਹੁਤ ਸਾਰੇ ਫੰਕਸ਼ਨ ਆਯੋਜਿਤ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਆਯੋਜਨ ਦੇ ਲਈ ਇਹਨਾਂ ਦੇ ਅੰਦਰ ਆਰਗੇਨਾਈਜ਼ਿੰਗ ਸਕਿੱਲਸ ਚਾਹੀਦੀਆਂ ਨੇ ਤੇ ਉਹ ਜਿਹੜੀਆਂ ਨੇ, ਇਹਨਾਂ ਨੂੰ ਜਦੋਂ ਅਸੀਂ ਪ੍ਰੈਕਟੀਕਲੀ ਲਰਨਿੰਗ ਬਾਏ ਡੂਇੰਗ ਦੇ ਵਿੱਚ ਪਾਉਂਦੇ ਆ, ਜਦੋਂ ਇਹ ਕਰਕੇ ਸਿੱਖਦੇ ਨੇ, ਤਾਂ ਬਹੁਤ ਵਧੀਆ ਢੰਗ ਨਾਲ ਉਹ ਸਕਿੱਲਸ ਡਿਵੈਲਪ ਕਰਦੇ ਨੇ। ਕੱਲ੍ਹ ਤੋਂ ਇਹਨਾਂ ਨੇ ਪਹਿਲਾਂ ਗਰਾਊਂਡ ਤਿਆਰ ਕੀਤਾ। ਬੱਚਿਆਂ ਨੇ ਪੂਰੇ ਜੋਸ਼ ਨਾਲ, ਬਹੁਤ ਹੀ ਊਰਜਾ ਇਹਨਾਂ 'ਚ ਦੇਖਣ ਨੂੰ ਮਿਲੀ, ਬਹੁਤ ਹੀ ਚੁਸਤੀ ਦਰੁਸਤੀ ਨਾਲ ਇਹਨਾਂ ਨੇ ਖੇਡਾਂ 'ਚ ਭਾਗ ਲਿਆ। ਸੋ ਇਸ ਤਰ੍ਹਾਂ ਨਾਲ ਅੱਜ ਦੀ ਇਹ ਜਿਹੜੀ ਸਾਡੀ ਐਥਲੈਟਿਕ ਮੀਟ ਹੈ, ਸੰਪੰਨ ਹੋਈ ਹੈ। ਸਵੇਰ ਅਸੀਂ 9:30 ਵਜੇ ਸ਼ੁਰੂ ਕੀਤੀ ਸੀ ਤੇ ਸਾਰੇ ਵਿਦਿਆਰਥੀ ਬਹੁਤ ਖੁਸ਼ ਨੇ। ਸਾਰੇ ਵਿਭਾਗ ਦੇ ਟੀਚਿੰਗ, ਨਾਨ ਟੀਚਿੰਗ ਸਟਾਫ ਨੇ ਇਹਦੇ 'ਚ ਭਾਗ ਲਿਆ ਤੇ ਇਸ ਤਰ੍ਹਾਂ ਨਾਲ ਜਿਹੜੀ ਸਿੱਖਿਆ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹ ਆਲ ਰਾਊਂਡ ਡਿਵੈਲਪਮੈਂਟ ਹੈ, ਬੱਚੇ ਦੇ ਸਰਬਪੱਖੀ ਵਿਕਾਸ ਦਾ ਇੱਕ ਸਾਧਨ ਹੈ, ਤਾਂ ਉਹਦੇ ਵਿੱਚੋਂ ਜਿਹੜੀ ਸਰੀਰਕ ਉਹਦਾ ਵਿਕਾਸ ਹੈ, ਉਹਦੇ ਲਈ ਇਹ ਸਾਡਾ ਅੱਜ ਦਾ ਫੰਕਸ਼ਨ ਸੀਗਾ। ਸੋ ਬਹੁਤ ਬਹੁਤ ਧੰਨਵਾਦ।